ਪੰਜਾਬ ਵਿੱਚ ਲਗਾਤਾਰ ਪੈ ਰਹੇ ਮੀਂਹ ਨੇ ਜਿੱਥੇ ਲੋਕਾਂ ਨੂੰ ਰਾਹਤ ਦੇਣ ਦਾ ਜਿਹੜਾ ਕੰਮ ਜ਼ਰੂਰ ਕੀਤਾ, ਕਿਉਂਕਿ ਲਗਾਤਾਰ ਜਿਹੜਾ ਮੀਂਹ ਪੈ ਰਿਹਾ, ਉਹਦੇ Firozpur ਦੇ ਵਿੱਚ ਵੀ ਜਿਹੜਾ ਮੌਸਮ ਦਾ ਮਿਜਾਜ ਉਹ ਬਦਲਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਲੇਕਿਨ ਸੜਕਾਂ ਤੇ ਖੜਾ ਪਾਣੀ ਲੋਕਾਂ ਦੀਆਂ ਵੱਡੀਆਂ ਮੁਸ਼ਕਲਾਂ ਜਿਹੜਾ ਪਾਉਂਦਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਬਾਰਿਸ਼ ਹੋ ਰਹੀ ਹੈ ਤੇ ਸੜਕਾਂ ਤੇ ਪਾਣੀ ਖੜਿਆ ਲੋਕਾਂ ਲਈ ਕਿੰਨੀ ਮੁਸ਼ਕਲ ਦਾ ਜਿਹੜਾ ਸਬਬ ਬਣਦਾ ਜਾ ਰਿਹਾ, ਕਿਉਂਕਿ ਇੱਕ ਪਾਸੇ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ ਤੇ ਦੂਜੇ ਪਾਸੇ ਜਿਹੜੀਆਂ ਮੁਸ਼ਕਲਾਂ ਉਹ ਲੋਕਾਂ ਦੀਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ, ਜਿੱਥੇ ਰਾਹਗੀਰਾਂ ਵਾਸਤੇ ਕਾਫੀ ਮੁਸ਼ਕਲਾਂ ਨੇ। ਤੁਹਾਨੂੰ ਤਸਵੀਰਾਂ 'ਚ ਅਸੀਂ ਦਿਖਾ ਰਹੇ ਹਾਂ ਵੀ ਲਗਾਤਾਰ ਕਿੰਨਾ ਜਿਹੜਾ ਪਾਣੀ ਹੈ ਉਹ ਖੜਿਆ ਹੋਇਆ ਤੇ ਲੋਕਾਂ ਵਾਸਤੇ ਵੱਡੀਆਂ ਜਿਹੜੀਆਂ ਮੁਸ਼ਕਲਾਂ ਉਹ ਪੇਸ਼ ਆ ਰਹੀਆਂ। ਇਸ ਟਾਈਮ ਬਾਰਿਸ਼ ਜਿਹੜੀ ਹੈ ਹੁੰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ, ਜਿਸ ਕਰਕੇ ਮੌਸਮ ਨੇ ਤਾਂ ਕਾਫੀ ਕਰਵਟ ਲਈ ਆ, ਕਾਫੀ ਬਦਲਾਅ ਜਿਹੜਾ ਮੌਸਮ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲਿਆ, ਲੇਕਿਨ ਲੋਕਾਂ ਵਾਸਤੇ ਜਿਹੜਾ ਪਾਣੀ ਹੈ ਉਹ ਵੱਡੀਆਂ ਮੁਸ਼ਕਲਾਂ ਜਿਹੜੀਆਂ ਉਹ ਪੇਸ਼ ਕਰਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਸੜਕਾਂ ਤੇ ਨਿਕਾਸੀ ਨਾ ਹੋਣ ਕਰਕੇ ਪਾਣੀ ਜਿਹੜਾ ਮੀਂਹ ਦਾ ਪਾਣੀ ਜਿਹੜਾ ਉਹ ਸੜਕਾਂ ਤੇ ਜਿਹੜਾ ਖੜ ਜਾਂਦਾ, ਜਿਸ ਕਰਕੇ ਰਾਹਗੀਰਾਂ ਨੂੰ ਵੱਡੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਿੱਥੇ ਸਕੂਲਾਂ ਦਾ ਜਦੋਂ ਟਾਈਮ ਹੁੰਦਾ ਉਦੋਂ ਬੱਚਿਆਂ ਨੇ ਵੀ ਜਿਹੜਾ ਵਾਪਸ ਘਰਾਂ ਵੱਲ ਆਉਣਾ ਹੁੰਦਾ ਤੇ ਉਹਨਾਂ ਦੀ ਜਿਹੜੀਆਂ ਵੈਨਾਂ ਹੋਣ ਤੇ ਚਾਹੇ ਉਹ ਉਹਨਾਂ ਦੇ ਪੇਰੈਂਟਸ ਜਿਹੜੇ ਉਹਨਾਂ ਲੈ ਕੇ ਆਉਂਦੇ ਹੋਣ, ਉਹਨਾਂ ਵਾਸਤੇ ਵੀ ਕਾਫੀ ਇੱਕ ਚੈਲੰਜ ਜਿਹੜਾ ਉਹ ਬਣ ਜਾਂਦਾ। ਲਗਾਤਾਰ ਜਿਹੜੀ ਆ ਬਾਰਿਸ਼ 2-3 ਦਿਨਾਂ ਦੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਕਰਕੇ ਲੋਕਾਂ ਵਾਸਤੇ ਵੀ ਜਿਹੜੀਆਂ ਕਾਫੀ ਮੁਸ਼ਕਲਾਂ ਜਿਹੜੀਆਂ ਉਹ ਬਣਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਇਸ ਟਾਈਮ ਜਿਹੜੀ ਬਾਰਿਸ਼ Firozpur ਵਿੱਚ ਹੋ ਰਹੀ ਹੈ, ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਵੇਂ ਸੜਕਾਂ ਤੇ ਵੀ ਜਿਹੜਾ ਪਾਣੀ ਹੈ ਉਹ ਲਗਾਤਾਰ ਖੜਦਾ ਪਿਆ ਤੇ ਬਾਰਿਸ਼ ਵੀ ਜਿਹੜੀ ਹੋ ਰਹੀ ਹੈ ਜੋ ਲੋਕਾਂ ਨੂੰ ਇੱਕ ਨਵਾਂ ਜਿਹੜਾ ਵੀ ਕਹਿ ਸਕਦੇ ਆ ਵੀ ਮੁਸ਼ਕਲਾਂ ਦੇ ਵਿੱਚ ਪਾਉਂਦੀ ਹੋਈ ਜ਼ਰੂਰ ਦਿਖਾਈ ਦੇ ਰਹੀ ਹੈ। ਮੌਸਮ ਨੇ ਤਾਂ ਗਰਮੀ ਤੋਂ ਜਿਹੜੀ ਹੈ ਅੱਤ ਦੀ ਜਿਹੜੀ ਗਰਮੀ ਪੈ ਰਹੀ ਸੀ ਉਹਦੇ ਤੋਂ ਤਾਂ ਰਾਹਤ ਜ਼ਰੂਰ ਦਿੱਤੀ ਹੈ, ਲੇਕਿਨ ਇਹ ਜਿਹੜੀ ਬਾਰਿਸ਼ ਹੈ ਲਗਾਤਾਰ ਹੋਣ ਕਰਕੇ ਸੜਕਾਂ ਦੇ ਉੱਤੇ ਜਿਹੜਾ ਪਾਣੀ ਉਹ ਲਗਾਤਾਰ ਜਿਹੜਾ ਉਹ ਖੜਦਾ ਹੋਇਆ ਦਿਖਾਈ ਦੇ ਰਿਹਾ, ਜਿਸ ਕਰਕੇ ਰਾਹਗੀਰਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਆਵਾਜਾਈ ਦੇ ਵਿੱਚ ਇੰਨੀ ਦਿੱਕਤ ਆ ਰਹੀ ਹੈ ਵੀ ਲੋਕਾਂ ਦਾ ਜਿਹੜਾ ਘਰੋਂ ਬਾਹਰ ਨਿਕਲਣਾ ਹੀ ਜਿਹੜਾ ਮੁਸ਼ਕਲ ਹੋਇਆ ਪਿਆ। ਵੀ ਇੱਕ ਹਿਸਾਬ ਨਾਲ ਕਹਿ ਸਕਦੇ ਹਾਂ ਵੀ ਲੋਕ ਜਿਹੜੇ ਘਰਾਂ ਵਿੱਚ ਹੀ ਕੈਦ ਹੋ ਕੇ ਜਿਹੜਾ ਬਾਰਿਸ਼ ਕਰਕੇ ਉਹ ਰਹਿ ਗਏ ਨੇ ਤੇ ਲੋਕਾਂ ਦਾ ਜ਼ਰੂਰੀ ਕੰਮਾਂ ਵਾਸਤੇ ਜਿਹੜੇ ਵੀ ਲੋਕ ਜਿਹੜੇ ਘਰਾਂ ਚੋਂ ਬਾਹਰ ਨਿਕਲਦੇ ਆ ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਸਫ਼ਰ ਹੈ ਉਹਨਾਂ ਦਾ ਜਿਹੜਾ ਮੁਸ਼ਕਿਲ ਵਿੱਚ ਪੈਂਦਾ ਹੋਇਆ ਸਾਫ਼ ਤੌਰ ਤੇ ਉਹ ਦਿਖਾਈ ਦੇ ਰਿਹਾ, ਕਿਉਂਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਜੇ ਬਾਰਿਸ਼ ਲਗਾਤਾਰ 1-2 ਦਿਨ ਹੋ ਰਹੀ ਤੇ ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਪਿੱਛੇ ਜਿਹੜੀਆਂ ਬਾਰਿਸ਼ਾਂ ਹੁੰਦੀਆਂ ਪਈਆਂ, ਉਸ ਕਰਕੇ ਜਿਹੜਾ ਸਤਲੁਜ ਦਾ ਵੀ ਜਿਹੜਾ ਪਾਣੀ ਦਾ ਬਹਾਵ ਹੈ ਉਹ ਵੀ ਜਿਹੜਾ ਵੱਧਦਾ ਜਾ ਰਿਹਾ, ਉਸ ਕਰਕੇ ਜਿਹੜਾ ਹੜ੍ਹਾਂ ਦੇ ਵੀ ਜਿਹੜਾ ਖਤਰਾ ਮੰਡਰਾ ਸਕਦਾ ਵੀ ਇਸ ਤਰ੍ਹਾਂ ਦੇ ਜਿਹੜੇ ਕਿਆਸ ਜਿਹੜੇ ਆ ਉਹ ਲਗਾਏ ਜਾ ਰਹੇ ਆ, ਕਿਉਂਕਿ ਜਦੋਂ ਵੀ ਜ਼ਿਆਦਾ ਬਾਰਿਸ਼ ਹੁੰਦੀ ਹੈ ਉੱਧਰੋਂ ਸਤਲੁਜ ਦਾ ਵੀ ਬਹਾਵ ਜਿਹੜਾ ਉਹ ਵਧਿਆ ਹੋਇਆ ਤੇ ਉਸ ਕਰਕੇ ਹੋਰ ਜਿਹੜਾ ਬਹਾਵ ਵਧਣ ਕਰਕੇ ਵੀ ਕਿਤੇ ਨਾ ਕਿਤੇ ਮੁਸ਼ਕਲਾਂ ਜਿਹੜੀ ਸਰਹੱਦੀ ਇਲਾਕੇ ਦੇ ਲੋਕ ਜਿਹੜੇ ਸਤਲੁਜ ਦੇ ਕਿਨਾਰੇ ਰਹਿੰਦੇ ਨੇ ਉਹਨਾਂ ਵਾਸਤੇ ਵੀ ਜਿਹੜੀਆਂ ਇਹ ਮੁਸ਼ਕਲਾਂ ਵੱਧ ਸਕਦੀਆਂ। ਪ੍ਰਸ਼ਾਸਨ ਜਿਹੜਾ ਸਤਰਕ ਜ਼ਰੂਰ ਦਿਖਾਈ ਦੇ ਰਿਹਾ, ਆਪਣੇ ਇੰਤਜ਼ਾਮ ਜਿਹੜੇ ਆ ਉਹ ਕਰਨ ਦੇ ਦਾਅਵੇ ਜ਼ਰੂਰ ਕਰਦਾ, ਲੇਕਿਨ ਇਹੋ ਜਿਹੇ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਪ੍ਰਸ਼ਾਸਨ ਹੋਰ ਨਜਿੱਠੇਗਾ ਇਹ ਦੇਖਣਾ ਬਾਕੀ ਹੋਵੇਗਾ, ਕਿਉਂਕਿ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਆ, ਭਾਵੇਂ ਉਹ ਸ਼ਹਿਰੀ ਇਲਾਕੇ ਦੇ ਲੋਕ ਹੋਣ ਚਾਹੇ ਸਰਹੱਦੀ ਇਲਾਕੇ ਦੇ ਲੋਕ ਹੋਣ, ਉਹਨਾਂ ਵਾਸਤੇ ਜਿਹੜੀਆਂ ਮੁਸ਼ਕਲਾਂ ਉਹ ਵਧਾਉਂਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur।